ਜਦੋਂ ਗੁਰੂ ਨਾਨਕ ਦੇਵ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਬੈਠੇ ਨੇ, ਅੱਜ ਇੱਕ ਸਿੱਖ ਆਇਆ ਭਾਈ ਮੂਲਾ, ਬੜੀ ਸੇਵਾ ਕਰਦਾ ਹੈ, ਬੜੀ ਬੰਦਗੀ ਕਰਦਾ ਹੈ ਮਹਾਰਾਜ ਦੀ। ਕਹਿੰਦਾ ਮਹਾਰਾਜ ਮੇਰੇ ਤੇ ਕਿਰਪਾ ਕਰੋ, ਮੈਨੂੰ ਕਲਯੁਗ ਦੇ ਤੱਤੇ ਚੋਲਿਆਂ ਤੋਂ ਬਚਾ ਲਓ। ਕਹਿੰਦੇ ਮਹਾਰਾਜ ਕਹਿੰਦੇ ਤੈਨੂੰ ਬਚਨ ਮੰਨਣਾ ਪੈਣਾ ਹੈ। ਮਹਾਰਾਜ ਕਹਿੰਦੇ ਤੈਨੂੰ ਗੁਰੂ ਦਾ ਬਚਨ ਮੰਨਣਾ ਪੈਣਾ, ਤੇਰਾ ਪਾਰ ਉਤਾਰਾ ਹੋ ਜਾਵੇਗਾ। ਕਹਿੰਦੇ ਤੈਨੂੰ ਇੱਕ ਅੱਜ ਸੇਵਾ ਲਾਉਣੀ ਹੈ। ਕਹਿੰਦਾ ਮਹਾਰਾਜ ਸੱਤ ਵਚਨ। ਮਹਾਰਾਜ ਕਹਿੰਦੇ ਤੈਨੂੰ ਸੇਵਾ ਲੈਣੀ ਹੈ ਕਿ ਆਏ ਗਏ ਰਾਹੀਆਂ ਨੂੰ ਤੂੰ ਗੁਰੂ ਦਾ ਲੰਗਰ ਛਕਾਉਣਾ, ਸਿਮਰਨ ਕਰਾਉਣਾ ਹੈ, ਕਿ ਅੱਜ ਤੋਂ ਬਾਅਦ ਤੇਰੀ ਸੇਵਾ ਹੈ, ਪਰ ਗੁਰੂ ਦਾ ਗੁਰਸਿੱਖ ਜਾਣ ਕੇ ਸੇਵਾ ਕਰਨੀ ਹੈ, ਗੁਰੂ ਦਾ ਸੇਵਕ ਜਾਣ ਕੇ। ਕਿਸੇ ਤਰ੍ਹਾਂ ਦੀ ਕੋਈ ਤੇਰੇ ਮਨ 'ਚ ਬਿਰਤੀ ਨਹੀਂ ਆਉਣੀ ਚਾਹੀਦੀ। ਤੇਰੀ ਜੇ ਸੇਵਾ ਸਫਲ ਹੋ ਗਈ, ਤੇਰਾ ਪਾਰ ਉਤਾਰਾ ਹੋ ਜਾਵੇਗਾ। ਮਹਾਰਾਜ ਬਾਣੀ 'ਚ ਕਥਨ ਕਰਦੇ ਨੇ, ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ, ਉਹਨੀ ਮੰਦਾ ਪੈਰ ਨਾ ਰੱਖਿਓ ਕਰ ਸੋਕਰੇ ਧਰਮ ਕਮਾਇਆ। ਕਹਿੰਦੇ ਜਿਹੜੇ ਸੇਵਾ ਸੰਤੋਖ ਕਰਦੇ ਨੇ ਨਾ ਮਨੁੱਖ, ਜਿਹੜੇ ਮਨੁੱਖ ਸੰਤੋਖੀ ਸਦਾ ਅਬਿਨਾਸੀ ਦਾ ਸਿਮਰਨ ਕਰਦੇ ਨੇ, ਪ੍ਰਭੂ ਦੀ ਸੇਵਾ ਕਰਦੇ ਨੇ, ਸਤਿਗੁਰੂ ਜੀ ਕਹਿੰਦੇ ਉਹਨੇ ਮੰਦੈ ਪੈਰ ਨਾ ਰੱਖਿਓ ਕਰ ਸੋਕਰੇ ਧਰਮ ਕਮਾਇਆ। ਕਹਿੰਦੇ ਮੰਦੇ ਕਰਮ ਉਹਨਾਂ ਦੇ ਨੇੜੇ ਨਹੀਂ ਜਾਂਦੇ, ਭਲੇ ਕੰਮ ਉਹਨਾਂ ਦੇ ਧਰਮ ਅਨੁਸਾਰ ਉਹਨਾਂ ਦਾ ਜੀਵਨ ਨਿਭਾ ਦਿੰਦੇ ਨੇ। ਅਸਲ ਧਰਮ ਬਣਨਾ ਹੀ ਚੰਗੇ ਕਰਮ ਹੈ। ਧਰਮ ਸਿਖਾਉਂਦਾ ਕੀ ਹੈ ਸਾਨੂੰ? ਧਰਮ ਇਹੀ ਹੈ ਪਿਆਰਿਓ, ਅੱਜ ਕੱਲ੍ਹ ਆਪਾਂ ਧਰਮਾਂ ਵਿੱਚ ਤੁਰੇ ਫਿਰਦੇ ਹਾਂ, ਜਾਤਾਂ ਪਾਤਾਂ 'ਚ ਤੁਰੇ ਫਿਰਦੇ ਹਾਂ। ਗੁਰੂ ਦਾ ਧਰਮ ਦਾ ਅਰਥ ਹੀ ਇਹ ਹੈ ਕਿ ਚੰਗੇ ਕਰਮਾਂ ਨੂੰ ਜੀਵਨ ਵਿੱਚ ਲਾਗੂ ਕਰਨਾ, ਤੇ ਜਿਹਨੇ ਚੰਗੇ ਕਰਮਾਂ ਨੂੰ ਜੀਵਨ ਵਿੱਚ ਲਾਗੂ ਕਰ ਲਿਆ ਉਹ ਧਰਮੀ ਅਖਵਾਉਂਦਾ ਹੈ। ਤੇ ਅੱਜ ਭਾਈ ਮੂਲਾ ਪਿਆਰਿਓ ਗੁਰੂ ਦੇ ਦਿੱਤੇ ਸ਼ਬਦ ਨੂੰ ਮਨ ਵਿੱਚ ਵਸਾ ਕੇ ਘਰੇ ਚਲ ਜਾਂਦਾ, ਸੇਵਾ ਕਰਦਾ ਹੈ। ਆਏ ਗਏ ਰਾਹੀਆਂ ਨੂੰ ਗੁਰੂ ਕਾ ਲੰਗਰ ਛਕਾਉਂਦਾ ਹੈ, ਸੇਵਾ ਕਰਦਾ ਹੈ, ਗੁਰੂ ਦੀ ਬੰਦਗੀ ਕਰਦਾ ਹੈ। ਅੱਜ ਇੱਕ ਪਖੰਡੀ ਸਾਧ ਆਇਆ, ਬੜੀ ਸੋਹਣੀ ਬਾਣੀ ਮੁਖ ਚੋਂ ਉਚਾਰ ਰਿਹਾ ਹੈ ਗੁਰੂ ਦਾ ਸ਼ਬਦ, ਪਰ ਮਨ ਵਿੱਚ ਲੋਭ ਸੀ, ਹੰਕਾਰ ਸੀ, ਚੋਰੀ ਸੀ, ਨਿੰਦਿਆ ਸੀ, ਰਸਨਾ ਉੱਤੇ ਗੁਰੂ ਦਾ ਸ਼ਬਦ ਸੀਗਾ। ਅੱਜ ਭਾਈ ਮੂਲੇ ਕੋਲ ਆਇਆ ਤੇ ਭਾਈ ਮੂਲੇ ਨੂੰ ਕਹਿੰਦਾ, ਸ਼ਾਮ ਦਾ ਸਮਾਂ ਹੈ, ਠੰਡ ਦਾ ਵੇਲਾ ਹੈ। ਕਹਿੰਦਾ ਮੈਂ ਰਾਹੀ ਹਾਂ, ਮੈਂ ਅੱਗੇ ਜਾਣਾ, ਪਰ ਸਮਾਂ ਬਹੁਤ ਲੰਬਾ ਹੋ ਗਿਆ ਕਿ ਹਨੇਰਾ ਪੈ ਗਿਆ, ਠੰਡ ਦਾ ਸਮਾਂ, ਮੈਨੂੰ ਰੁਕਣ ਲਈ, ਸ਼ਰਨ ਲਈ ਇੱਕ ਜਗ੍ਹਾ ਚਾਹੀਦੀ ਹੈ ਅੱਜ ਦੇ ਰਾਤ ਲਈ। ਤੇ ਗੁਰੂ ਸਾਹਿਬ ਦਾ ਤਾਂ ਹੁਕਮ ਸੀਗਾ ਭਾਈ ਮੂਲੇ ਨੂੰ ਕਿ ਭਾਈ ਤੂੰ ਆਏ ਗਏ ਰਾਹੀਆਂ ਦੀ ਮਦਦ ਕਰਨੀ ਹੈ, ਗੁਰੂ ਆ ਬਣ ਕੇ ਗੁਰੂ ਵਾਲਾ ਜਾਣ ਕੇ ਸੇਵਾ ਕਰਨੀ ਹੈ, ਕਿ ਤੇਰੇ ਮਨ ਵਿੱਚ ਕਿਸੇ ਤਰ੍ਹਾਂ ਦਾ ਲੋਭ ਨਾ ਹੋਵੇ, ਕਿ ਤੇਰੇ ਦਰ ਤੋਂ ਕੋਈ ਨਿਰਾਸ਼ ਨਹੀਂ ਜਾਣਾ ਚਾਹੀਦਾ।
ਤੇ ਭਾਈ ਅੱਜ ਉਹ ਪਖੰਡੀ ਸਾਧ ਨੂੰ ਘਰੇ ਲੈ ਕੇ ਗਿਆ ਭਾਈ ਮੂਲਾ, ਲੰਗਰ ਪਾਣੀ ਛਕਾਇਆ, ਬਿਸਤਰਾ ਲਾਤਾ, ਵਿਸ਼ਰਾਮ ਕੀਤਾ। ਤੇ ਜਿਹੜੀ ਭਾਈ ਮੂਲੇ ਦੇ ਘਰੋਂ ਸੀ ਨਾ ਬੀਬੀ, ਉਹਨੇ ਬੜੀ ਸੇਵਾ ਕੀਤੀ ਪਿਆਰਿਓ। ਹੱਥੀਂ ਪ੍ਰਸ਼ਾਦਾ ਛਕਾਇਆ, ਸੇਵਾ ਕੀਤੀ, ਬਿਸਤਰਾ ਲਾ ਕੇ ਵਿਸ਼ਰਾਮ ਲਈ ਜਗ੍ਹਾ ਦਿੱਤੀ। ਤੇ ਅਕਸਰ ਨਾ ਪੁਰਾਣੀਆਂ ਬੀਬੀਆਂ ਘਰਾਂ ਵਿੱਚ ਗਹਿਣੇ ਪਾ ਕੇ, ਦਿਨੇ ਦਿਨੇ ਗਹਿਣੇ ਪਾ ਕੇ ਕੰਮ ਕਰਦੀਆਂ ਸਨ। ਤੇ ਅੱਜ ਸ਼ਾਮ ਦਾ ਸਮਾਂ ਪਿਆ ਤੇ ਭਾਈ ਮੂਲੇ ਵਾਲੀ ਨੇ ਕੀ ਕੀਤਾ, ਜੋ ਜਦੋਂ ਰਾਤ ਨੂੰ ਸੌਣ ਦਾ ਸਮਾਂ ਆਇਆ ਨਾ, ਉਹ ਆਪਣੇ ਗਹਿਣੇ ਲਾਹ ਕੇ ਪਰਛੱਤੀ ਤੇ ਰੱਖ ਦਿੱਤੇ। ਤੇ ਜਿਹੜਾ ਉਹ ਸਾਧ ਸੀ ਪਖੰਡੀ, ਉਹਦੀ ਨਿਗਾਹ ਪੈ ਗਈ, ਲਾਲਚੀ ਹੋ ਗਿਆ ਹੋਰ। ਉਹਨੇ ਕੀਤੀ ਸੇਵਾ ਦੀ ਕਦਰ ਨਹੀਂ ਪਾਈ। ਜਿਵੇਂ ਰਾਤ ਦਾ ਸਮਾਂ ਗੁਜ਼ਰਿਆ, ਉਹਨੇ ਚੱਕ ਕੇ ਨਾ ਉਹ ਡੱਬਾ ਰਾਤੋਂ ਰਾਤ ਨੂੰ ਤੁਰਨ ਨੂੰ ਤਿਆਰ ਹੋ ਗਿਆ। ਆ ਡੱਬਾ ਚੱਕਿਆ, ਤੁਰ ਪਿਆ ਤੇ ਖੜਾਕ ਜਿਹਾ ਹੋਇਆ, ਗੇਟ ਨੂੰ ਜਿੰਦਰਾ ਲੱਗਾ ਸੀਗਾ, ਯਤਨ ਬੜਾ ਕੀਤਾ ਪਰ ਖੁੱਲਿਆ ਨਹੀਂ। ਇਹਨਾਂ ਨੂੰ ਭਾਈ ਮੂਲੇ ਦੀ ਜਾਗ ਖੁੱਲ ਗਈ। ਕਹਿੰਦਾ ਪਿਆਰਿਓ ਕੀ ਗੱਲ ਹੋ ਗਈ, ਕਿੱਧਰ ਨੂੰ ਚੱਲੇ ਹੋ? ਕਹਿੰਦਾ ਮੇਰਾ ਪੇਟ ਖਰਾਬ ਹੋ ਗਿਆ, ਮੈਂ ਮੈਦਾਨ ਫਤਿਹ ਕਰਨ ਚੱਲਿਆ। ਤੋ ਕਹਿੰਦਾ ਮਹਾਰਾਜ ਤੁਸੀਂ ਐਂ ਕਰੋ, ਠੰਡ ਦਾ ਸਮਾਂ, ਬਾਹਰ ਕਿੱਧਰ ਜਾਓਗੇ ਤੁਸੀਂ, ਇੱਥੇ ਵਿਹੜੇ 'ਚ ਹੀ ਕਰ ਲਓ ਕਿ ਮੈਂ ਆਪਣੇ ਹੱਥਾਂ ਨਾਲ ਜੋ ਗੰਦ ਹੈ ਬਾਹਰ ਸੁੱਟ ਦਾਂਗਾ। ਦੇਖੋ ਗੁਰੂ ਦੇ ਪਿਆਰੇ ਦੀ ਬਿਰਤੀ ਪਿਆਰਿਓ, ਆਪਣੇ ਹੱਥਾਂ ਨਾਲ। ਕਹਿੰਦਾ ਨਹੀਂ, ਕਹਿੰਦਾ ਮੈਂ ਗੰਦ ਨਹੀਂ ਪਾਉਣਾ, ਮੈਂ ਜਿੱਥੇ ਖਾਧਾ ਮੈਂ ਉੱਥੇ ਨਿੰਦਣਾ ਨਹੀਂ, ਕਿ ਮੈਨੂੰ ਜਾਣ ਦੇ। ਤੇ ਘਬਰਾ ਗਿਆ, ਘਬਰਾਉਣ ਦੇ ਨਾਲ ਨਾ ਉਹ ਡੱਬਾ ਡਿੱਗ ਗਿਆ। ਇਹ ਤੇ ਗੁਰੂ ਦੇ ਪਿਆਰੇ ਬਿਰਤੀ ਵੇਖਿਓ ਗੁਰੂ ਦੇ ਪਿਆਰੇ ਦੀ। ਉਹ ਡੱਬਾ ਡਿੱਗ ਗਿਆ ਤੇ ਭਾਈ ਮੂਲੇ ਨੇ ਨਾ ਚੱਕ ਕੇ ਉਹ ਦਿਲ ਨੂੰ ਟੂਮਾਂ ਦੇਖੀਆਂ, ਚੱਕ ਕੇ ਉਹਨੂੰ ਫੜਾਤੀਆਂ। ਕੀ ਕਹਿੰਦਾ ਮਹਾਂਪੁਰਸ਼ੋ ਤੁਹਾਡਾ ਡੱਬਾ ਡਿੱਗ ਗਿਆ। ਉਹਨੇ ਇਹ ਨਹੀਂ ਕਿਹਾ ਕਿ ਸਾਡਾ ਜਾਂ ਕੋਈ ਚੋਰੀ ਹੈ, ਪਤਾ ਤਾਂ ਹੈ ਸੀ, ਪਰ ਉਹਨੇ ਗੁਰੂ ਦਾ ਹੁਕਮ ਕਮਾਉਣਾ ਸੀ। ਅੱਜ ਭਾਈ ਮੂਲੇ ਨੇ ਉਹ ਡੱਬਾ ਚੱਕ ਕੇ ਉਹ ਸਾਧ ਨੂੰ ਦੇਤਾ ਤੇ ਉਹ ਸਾਧ ਡੱਬਾ ਲੈ ਕੇ ਨਿਕਲ ਗਿਆ। ਤੇ ਜਦੋਂ ਸਵੇਰ ਹੋਈ ਨਾ, ਭਾਈ ਮੂਲੇ ਦੀ ਘਰੋਂ ਉੱਠੀ ਕੰਮ ਕਾਰ ਕੀਤਾ, ਜਦੋਂ ਉਹਨੇ ਗਹਿਣੇ ਵੇਖੇ ਨਾ, ਉਹ ਕਹਿੰਦੇ ਨੇ ਰੌਲਾ ਪਾਇਆ, ਕਹਿੰਦੀ ਮੇਰੇ ਗਹਿਣੇ ਕਿੱਧਰ ਗਏ? ਤੇ ਭਾਈ ਮੂਲੇ ਨੂੰ ਜਦੋਂ ਪੁੱਛਿਆ ਨਾ, ਤਾਂ ਭਾਈ ਮੂਲਾ ਕਹਿੰਦਾ ਰਾਤੀ ਚੋਰ ਆ ਗਏ ਸੀ। ਹੁਣ ਉਹਨੇ ਸ਼ਬਦ ਦੀ ਕਦਰ ਕਰਦਿਆਂ ਹੋਇਆਂ ਉਸ ਸਾਧ ਦਾ ਨਾਂ ਨਹੀਂ ਲਿਆ ਪਿਆਰਿਓ। ਤੇ ਕਹਿੰਦਾ ਰਾਤੀ ਚੋਰ ਆ ਗਏ ਸੀ, ਲੱਗਦਾ ਉਹ ਲੈ ਗਏ। ਤੇ ਉਹ ਗੱਲਾਂ ਗੱਲਾਂ ਚੱਲੀ, ਕਹਿੰਦੀ ਤੇ ਉਹ ਸਾਧ ਕਿੱਧਰ ਗਿਆ ਜਿਹੜਾ ਰਾਤੀ ਰੁਕਿਆ ਸੀ? ਕਹਿੰਦੀ ਉਹ ਸਾਧ ਕਿੱਧਰ ਗਿਆ? ਤੇ ਭਾਈ ਮੂਲਾ ਕਹਿੰਦਾ ਕਹਿੰਦਾ ਮੈਨੂੰ ਲੱਗਦਾ ਉਹ ਘਬਰਾ ਕੇ ਚਲ ਗਿਆ ਕਿ ਮੇਰਾ ਨਾਂ ਨਾ ਲੱਗ ਜਾਵੇ, ਮੇਰੇ ਸਿਰ ਕੋਈ ਨਾਂ ਨਾ ਲੱਗ ਜਾਵੇ, ਇਸ ਕਰਕੇ ਉਹ ਸ਼ਰਮ ਦਾ ਮਾਰਾ ਚਲਾ ਗਿਆ। ਪਰ ਉਹਨੇ ਨਾਂ ਲੈ ਕੇ ਦੱਸਿਆ ਨਹੀਂ ਕਿ ਉਹ ਸਾਧ ਨੇ ਚੋਰੀ ਕੀਤੀ ਸੀ ਪਖੰਡੀ ਨੇ। ਤੇ ਅੱਜ ਭਾਈ ਮੂਲਾ ਗੁਰੂ ਨਾਨਕ ਦੇਵ ਦੇ ਦਰ ਤੇ ਆਇਆ, ਮਹਾਰਾਜ ਨੇ ਉੱਠ ਕੇ ਜੱਫੀ ਵਿੱਚ ਲੈ ਲਿਆ। ਮਹਾਰਾਜ ਤਾਂ ਜਾਣੀ ਜਾਣ ਸੀਗੇ।
ਤੇ ਮਹਾਰਾਜ ਨੇ ਕਿਹਾ, ਤੇਰੀ ਸੇਵਾ ਅੱਜ ਸਫਲ ਹੋ ਗਈ, ਤੂੰ ਜਿਹੜੀ ਸਾਡੇ ਹੁਕਮ ਨੂੰ ਮੰਨ ਕੇ, ਤੂੰ ਗੁਰੂ ਦੇ ਹੁਕਮ ਨੂੰ ਮੰਨ ਕੇ ਆਪਣਾ ਸਾਰਾ ਕੁਝ ਵਾਰ ਕੇ ਗੁਰੂ ਦੀ ਸੇਵਾ ਕੀਤੀ ਹੈ, ਤੇ ਉਹ ਗੁਰੂ ਦੀ ਸੇਵਾ ਤੇਰੀ ਅੱਜ ਸਫਲ ਹੋ ਗਈ, ਤੇਰਾ ਜੰਮਣ ਮਰਨ ਦਾ ਗੇੜ ਕੱਟਿਆ ਗਿਆ। ਇਹ ਹੈ ਗੁਰੂ ਦੀ ਸੇਵਾ ਦਾ ਫਲ ਪਿਆਰਿਓ। ਫਿਰ ਗੁਰੂ ਆਪ ਗਲਵੱਕੜੀ ਵਿੱਚ ਲੈ ਲੈਂਦਾ ਹੈ। ਸਤਿਗੁਰੂ ਜੀ ਕਹਿੰਦੇ, ਸੇਵ ਕੀਤੀ ਸੰਤੋਖੀ ਜਿਹਨੀ ਸੱਚੋ ਸੱਚ ਧਿਆਇਆ। ਜਿਹੜੇ ਸੱਚੇ ਨੂੰ ਗੁਰੂ ਨੂੰ ਸਿਮਰ ਲੈਂਦੇ ਨੇ, ਉਹਨਾਂ ਨੂੰ ਫਿਰ ਗੁਰੂ ਆਪ ਨਾਲ ਗਲ ਲਾ ਲੈਂਦਾ ਹੈ। ਐਸੀ ਗੁਰੂ ਦੀ ਕਿਰਪਾ ਹੋ ਜਾਂਦੀ ਹੈ, ਫਿਰ ਉਹ ਧਰਮੀ ਬਣ ਜਾਂਦੇ। ਉਹਨੇ ਦੁਨੀਆ ਤੋੜੇ ਬੰਦਨਾ ਅੰਨ ਪਾਣੀ ਤੋੜਾ ਗਏ। ਕਹਿੰਦੇ ਦੁਨੀਆ ਦੇ ਧੰਦੇ ਵਿੱਚ ਉਹ ਖਰਚ ਨਹੀਂ ਹੁੰਦੇ, ਖਾਣ ਪਾਣ ਦੀ ਉਹਨਾਂ ਨੂੰ ਫਿਕਰ ਨਹੀਂ ਰਹਿ ਜਾਂਦੀ। ਭਾਵੇਂ ਉਹ ਥੋੜ੍ਹਾ ਪੀਂਦੇ ਹਨ, ਭਾਵੇਂ ਥੋੜ੍ਹਾ ਖਾਂਦੇ ਹਨ, ਭਾਵੇਂ ਸਰੀਰ ਦੇ ਚਸਿਆਂ ਖਾਤਰ ਮਨ ਨੂੰ ਨਹੀਂ ਵਿਦੋੜਦੇ। ਇਸ ਕਰਕੇ ਗੁਰੂ ਦੀ ਕੀਤੀ ਸੇਵਾ ਘਾਲ ਥਾਏ ਪੈ ਜਾਂਦੀ ਹੈ। ਜਿਹੜੇ ਗੁਰੂ ਨੂੰ ਸਿਮਰਦੇ ਨੇ, ਗੁਰੂ ਦਾ ਧਿਆਨ ਧਰਦੇ ਨੇ, ਗੁਰੂ ਸਦਾ ਹੀ ਵਡਿਆਈਆਂ ਬਖਸ਼ਦਾ ਪਿਆਰੋ। ਜੰਮਣ ਮਰਨ ਕੱਟਿਆ ਜਾਂਦਾ ਗੁਰੂ ਦੀ ਸੰਗਤ ਕਰਨ ਨਾਲ। ਐਸੀ ਗੁਰੂ ਦੀ ਮਹਾਨ ਕਿਰਪਾ ਹੋ ਜਾਂਦੀ ਹੈ। ਤੇ ਸਤਿਗੁਰਾਂ ਨੇ ਅੱਜ ਸਾਡੇ ਤੇ ਕਿਰਪਾ ਕੀਤੀ ਹੈ। ਨੌਵੇਂ ਪਾਤਸ਼ਾਹ ਨੇ ਬੜੇ ਪਿਆਰ ਨਾਲ ਸਮਝਾਉਣ ਦਾ ਯਤਨ ਕੀਤਾ ਮਨ ਨੂੰ। ਨੌਵੇਂ ਪਾਤਸ਼ਾਹ ਕਿਰਪਾ ਕਰਦੇ ਸੋਰਠ ਰਾਗ ਵਿੱਚ, ਆਓ ਸਾਰੇ ਮਨ ਕਰਕੇ ਜੁੜੀਏ, ਜਿਤਨਾ ਕੁ ਸਮਾਂ ਗੁਰੂ ਸਾਹਿਬ ਨੇ ਬਖਸ਼ਿਆ ਹੈ ਸਮੇਂ ਤੋਂ ਲਾਹੇ ਪ੍ਰਾਪਤ ਕਰ ਲਈਏ, ਅਸੀਂ ਵੀ ਜੀਵਨ ਜਿਉਣ ਦੀ ਜਾਚ ਸਿੱਖ ਲਈਏ, ਗੁਰੂ ਵਾਲੇ ਬਣ ਜਾਈਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹੱਲਾ ਨੌਵਾਂ। ਮਨ ਰੇ ਕੌਨ ਕੁਮਤ ਤੈ ਲੀਨੀ। ਸਤਿਗੁਰੂ ਜੀ ਬੜੇ ਪਿਆਰ ਨਾਲ ਸਮਝਾਉਂਦੇ ਨੇ, ਕਹਿੰਦੇ ਮਨ ਰੇ ਕੌਨ ਕੁਮਤ ਤੈ ਲੀਨੀ। ਕੁਮਤ ਭਾਵ ਭੈੜੀ ਮੱਤ ਨੂੰ ਜੀਵਨ ਵਿੱਚ ਲਾਗੂ ਕਰਨਾ। ਸਤਿਗੁਰੂ ਜੀ ਕਹਿੰਦੇ ਭਾਈ ਤੂੰ ਕਿਹੜੇ ਭੈੜੀ ਸਿੱਖਿਆ ਲੈ ਲਈ ਹੈ, ਤੂੰ ਕਿਹੜੀ ਆਪਣੇ ਜੀਵਨ ਵਿੱਚ ਇਹ ਭੈੜੀ ਮੱਤ ਨੂੰ ਲਾਗੂ ਕਰ ਲਿਆ ਹੈ। ਪਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੀਤੀ। ਕਹਿੰਦੇ ਤੂੰ ਕਿਹੜੀ ਇਹ ਭੈੜੀ ਮੱਤ ਨੂੰ ਜੀਵਨ ਵਿੱਚ ਲਾਗੂ ਕਰ ਲਿਆ ਹੈ, ਤੂੰ ਨਿੰਦਿਆ ਚੁਗਲੀ ਦੇ ਰਸਾਂ ਵਿੱਚ ਮਸਤ ਰਹਿਣਾ ਹੈ, ਤੂੰ ਨਾਮ ਨਹੀਂ ਜਪਦਾ, ਪਰਮਾਤਮਾ ਦੀ ਭਗਤੀ ਨਹੀਂ ਕਰਦਾ, ਕਿ ਇਹ ਤੂੰ ਕਿਹੜੀ ਭੈੜੀ ਮੱਤ ਨੂੰ ਜੀਵਨ ਵਿੱਚ ਲਾਗੂ ਕਰ ਲਿਆ ਹੈ। ਤੂੰ ਗੁਰੂ ਦੀ ਭਗਤੀ ਕਰਨੀ ਛੱਡ ਦਿੱਤੀ, ਤੂੰ ਆਪਣੇ ਰਸਾਂ ਵਿੱਚ ਮਸਤ ਹੋ ਕੇ ਤੁਰਿਆ ਫਿਰਦਾ ਹੈ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ।
ਕਹਿੰਦੇ ਭਾਈ ਜਿਹੜਾ ਤੈਨੂੰ ਕਰਮ ਕਰਨ ਲਈ ਭੇਜਿਆ ਸੀ ਤੂੰ ਉਹ ਕਰਮ ਨਹੀਂ ਕਰਦਾ। ਮੁਕਤ ਪੰਥ ਜਾਣਿਓ ਤੈ ਨਾਹਿਨ, ਕਿ ਜਿਹੜੇ ਕਰਮ ਲਈ ਤੈਨੂੰ ਭੇਜਿਆ ਸੀ ਕਿ ਤੂੰ ਗੁਰੂ ਦਾ ਨਾਮ ਜਪਣਾ ਹੈ, ਵਿਕਾਰਾਂ ਤੋਂ ਖਲਾਸੀ ਪਾਉਣ ਵਾਲਾ ਰਸਤਾ ਕਹਿੰਦੇ ਹਜੇ ਤੱਕ ਤੂੰ ਸਮਝਿਆ ਹੀ ਨਹੀਂ। ਜਿਹਨੇ ਤੇਰਾ ਜਨਮ ਮਰਨ ਕੱਟਣਾ ਸੀ, ਜਿਹਨੇ ਤੈਨੂੰ ਮੁਕਤੀ ਲਵਾਉਣੀ ਸੀ, ਕਹਿੰਦੇ ਤੂੰ ਉਹ ਹਜੇ ਰਸਤੇ ਨੂੰ ਅਪਣਾਇਆ ਹੀ ਨਹੀਂ, ਧਨ ਇਕੱਠਾ ਕਰਨ ਦੀ ਦੌੜ ਵਿੱਚ ਭੱਜਿਆ ਫਿਰਦਾ ਹੈ। ਮੁਕਤ ਪੰਥ ਜਾਣਿਓ ਤੈ ਨਾਹਿ, ਧਨ ਜੋਰਨ ਕੋ ਧਾਇਆ। ਧਾਇਆ ਭਾਵ ਦੌੜਿਆ ਫਿਰਦਾ। ਸਤਿਗੁਰੂ ਜੀ ਕਹਿੰਦੇ ਤੂੰ ਮਾਇਆ ਨੂੰ ਇਕੱਠਾ ਕਰਨ ਪਿੱਛੇ ਭੱਜਿਆ ਫਿਰਦਾ, ਦਿਨ ਰਾਤ ਕੀਤੀ ਪਈ ਐ, ਪਰ ਜਿਹਨੇ ਤੈਨੂੰ ਖਲਾਸੀ ਦਿਵਾਉਣੀ ਸੀ, ਜਿਹਨੇ ਤੈਨੂੰ ਭਵਜਲ ਤੋਂ ਪਾਰ ਕਰਾਉਣਾ ਸੀ, ਤੂੰ ਰਸਤਾ ਹੀ ਨਹੀਂ ਹਲੇ ਤੱਕ ਲੱਭਿਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਸਤਿਗੁਰੂ ਜੀ ਕਹਿੰਦੇ ਅੰਤ ਸੰਗ, ਸੰਗ ਭਾਵ ਸਾਥ। ਕਹਿੰਦੇ ਦੁਨੀਆ ਦੇ ਪਦਾਰਥਾਂ ਵਿੱਚੋਂ ਕਿਸੇ ਵੀ ਪਦਾਰਥ ਨੇ ਕਿਸੇ ਦੇ ਸਾਥ ਨਹੀਂ ਦਿੱਤਾ। ਇਹ ਜਿਹੜੇ ਕਹਿੰਦੇ ਦੁਨੀਆ ਦੇ ਪਦਾਰਥ ਨੇ ਕੋਈ ਵੀ ਸਾਥ ਨਿਭਣ ਵਾਲਾ ਨਹੀਂ। ਪਦਾਰਥਾਂ ਦੀ ਤਾਂ ਦੂਰ ਦੀ ਗੱਲ ਹੈ, ਜਿਹੜੇ ਤੇਰੇ ਘਰ ਪਰਿਵਾਰ ਨੇ, ਤੇਰੀ ਘਰ ਦੀ, ਤੇਰੇ ਬੱਚੇ, ਤੇਰਾ ਪਰਿਵਾਰ, ਕਹਿੰਦੇ ਉਹਨਾਂ ਨੇ ਵੀ ਨਹੀਂ ਅਖੀਰਲੇ ਸਮੇਂ ਸਾਥ ਦੇਣਾ, ਤੈਨੂੰ ਇਕੱਲੇ ਨੂੰ ਹੀ ਲੇਖਾ ਜੋਖਾ ਦੇਣਾ ਪੈਣਾ ਹੈ। ਸਤਿਗੁਰੂ ਜੀ ਕਹਿੰਦੇ ਅੰਤ ਸੰਗ ਕਾਹੂ ਨਹੀਂ ਦੀਨਾ ਬਿਰਥਾ ਆਪ ਬੰਧਾਇਆ। ਕਹਿੰਦੇ ਪਦਾਰਥਾਂ ਵਿੱਚੋਂ ਕਿਸੇ ਨੇ ਵੀ ਸਾਥ ਨਹੀਂ ਦੇਣਾ, ਤੂੰ ਆਪਣਾ ਜਿਹੜੀ ਇਹ ਔਧ ਹੈ, ਜਿਹੜੇ ਸਵਾਸ ਨੇ ਮਾਇਆ ਦੇ ਮੋਹ ਵਿੱਚ ਜਕੜ ਰੱਖੇ ਨੇ, ਇਹ ਤੇਰੇ ਸਾਰੇ ਦਿਨੋਂ ਦਿਨ ਵਿਅਰਥ ਜਾ ਰਹੇ ਨੇ, ਇਹ ਤੇਰੇ ਸਾਸ ਬੀਤਦੇ ਜਾ ਰਹੇ ਨੇ। ਤੂੰ ਇੱਕੋ ਹਲੇ ਵੀ ਸਮਾਂ ਹੈਗਾ, ਤੂੰ ਗੁਰੂ ਦਾ ਨਾਮ ਜਪ ਲੈ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ ਨਾ ਉਪਜਿਓ ਕਛ ਗਿਆਨਾ। ਕਹਿੰਦੇ ਹਜੇ ਤੱਕ ਨਾ ਤਾਂ ਤੂੰ ਕੋਈ ਭਗਤੀ ਕੀਤੀ ਹੈ, ਨਾ ਤੂੰ ਗੁਰੂ ਦੀ ਸ਼ਰਨ ਵਿੱਚ ਆਇਆ, ਨਾ ਤੇਰੇ ਅੰਦਰ ਜੀਵਨ ਦੀ ਸੋਝੀ ਪਈ ਹੈ। ਕਹਿੰਦੇ ਹਲੇ ਤੇ ਕੋਈ ਸਮਾਂ ਹੈਗਾ, ਤੂੰ ਗੁਰੂ ਦਾ ਨਾਮ ਜਪ ਲੈ, ਪਰ ਤੂੰ ਕਹਿੰਦੇ ਲਾਲਚ ਵਿੱਚ ਇੰਨਾ ਮਸਤ ਹੋਇਆ ਫਿਰਦਾ, ਤੈਨੂੰ ਗੁਰੂ ਦਾ ਕੋਈ ਧਿਆਨ ਹੀ ਨਹੀਂ। ਜਿਹਨੇ ਤੈਨੂੰ ਇਹ ਸਵਾਸ ਬਖਸ਼ੇ, ਸਾਰਾ ਧਨ ਪਦਾਰਥ ਦੌਲਤ ਗੁਰੂ ਦਾ ਦੇਣਾ ਹੈ, ਪਰ ਤੂੰ ਕਹਿੰਦੇ ਉਹਨੂੰ ਯਾਦ ਨਹੀਂ ਕਰਦਾ। ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਕਹਿੰਦੇ ਮਾਇਆ ਤੋਂ ਨਿਰਲੇਪ ਪ੍ਰਭੂ ਤੇਰੇ ਹਿਰਦੇ ਵਿੱਚ ਵਸ ਰਿਹਾ, ਪਰ ਤੂੰ ਉਹਨੂੰ ਬਾਹਰ ਜੰਗਲਾਂ ਵਿੱਚ ਭਾਲਦਾ ਫਿਰਦਾ ਹੈ, ਬਾਹਰ ਭਟਕ ਭਟਕ ਕੇ ਲੱਭਦਾ ਫਿਰਦਾ ਹੈ। ਉਹ ਤੇਰੇ ਅੰਦਰ ਹੈ, ਉਹਦਾ ਪ੍ਰਕਾਸ਼ ਕਿਵੇਂ ਹੋਣਾ ਹੈ? ਨਾਮ ਜਪ ਕੇ। ਜਦੋਂ ਤੂੰ ਗੁਰ ਹਿਰਦੇ ਘਰ ਵਿੱਚ ਉਹਦਾ ਸਿਮਰਨ ਕਰੇਗਾ ਤਾਂ ਉਹਦੀ ਜੋਤ ਦਾ ਪ੍ਰਕਾਸ਼ ਹੋ ਜਾਣਾ ਹੈ। ਸਤਿਗੁਰੂ ਜੀ ਕਹਿੰਦੇ ਘਟ ਹੀ ਮਾਹਿ ਨਿਰੰਜਨ ਤੇਰੈ, ਤੈ ਖੋਜਤ ਉਦਿਆਨਾ। ਉਦਿਆਨਾ ਭਾਵ ਜੰਗਲਾਂ ਵਿੱਚ।
ਕਹਿੰਦੇ ਉਹਨੂੰ ਬਾਹਰ ਨਾ ਭਾਲ, ਉਹ ਤੇਰੇ ਅੰਦਰ ਹੀ ਹੈ, ਉਹਦੀ ਜੋਤ ਦਾ ਪ੍ਰਕਾਸ਼ ਕਰ, ਗੁਰੂ ਦਾ ਨਾਮ ਸਿਮਰਨ ਸੇਵਾ ਬੰਦਗੀ ਕਰ, ਉਹ ਤੇਰੇ ਅੰਦਰ ਵਸ ਰਿਹਾ ਹੈ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਤਰ ਮਤ ਨਹੀਂ ਪਾਈ। ਕਹਿੰਦੇ ਮਨੁੱਖ ਅਨੇਕਾਂ ਜਨਮਾਂ ਵਿੱਚ ਭਟਕ ਭਟਕ ਕੇ ਜਨਮ ਦੀ ਬਾਜੀ ਹਾਰ ਲੈਂਦਾ ਹੈ, ਪਰ ਅਜਿਹੀ ਅਕਲ ਨਹੀਂ ਸਿੱਖਦਾ ਜਿਸ ਦੀ ਬਰਕਤ ਨਾਲ ਜੰਮਣ ਦਾ ਮਰਨ ਦਾ ਗੇੜ ਮੁੱਕ ਜਾਵੇ। ਬਹੁਤ ਜਨਮ ਭਰਮਤ ਤੈ ਹਾਰਿਓ, ਅਸਤਰ ਮਤ ਨਹੀਂ ਪਾਈ। ਕਹਿੰਦੇ ਮਨੁੱਖ ਦਾ ਜੰਮਣ ਮਰਨ ਗੇੜ ਚੱਲਦਾ ਰਹਿੰਦਾ, ਜਿਹਨੇ ਗੁਰੂ ਦੀ ਸੋਝੀ ਨਹੀਂ ਨਾ ਲਈ, ਜਿਹਨੇ ਗੁਰੂ ਦਾ ਨਾਮ ਨਹੀਂ ਸਿਮਰਿਆ, ਜਿਹਨੇ ਨਾਮ ਜਪਿਆ ਨਹੀਂ, ਫਿਰ ਕਹਿੰਦੇ ਉਹਦਾ ਜੰਮਣ ਮਰਨ ਦਾ ਗੇੜ ਮੁੱਕਦਾ ਹੀ ਨਹੀਂ, ਭਟਕਦਾ ਹੀ ਰਹਿੰਦਾ ਹੈ, ਭਟਕਦਾ ਹੀ ਰਹਿੰਦਾ ਹੈ। ਅਸਲ ਉਹ ਗੁਰੂ ਦਾ ਨਾਮ ਨਹੀਂ ਜਪਦਾ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਇਸ ਕਰਕੇ ਸਤਿਗੁਰੂ ਜੀ ਬਾਣੀ 'ਚ ਕਥਨ ਕਰਦੇ ਨੇ ਪਿਆਰਿਓ, ਕਹਿੰਦੇ ਇਹ ਭਾਈ ਗੁਰੂ ਨੇ ਤੈਨੂੰ ਇਹ ਗੱਲ ਬਖਸ਼ੀ ਹੈ, ਇਹ ਸਮਝਾਈ ਹੈ ਕਿ ਜਿਹੜਾ ਮਨੁੱਖਾ ਜਨਮ ਬੜਾ ਉੱਚਾ ਦਰਜਾ ਹਾਸਲ ਹੈ ਇਸ ਨੂੰ, ਇਹ ਕੇਵਲ ਇਹੀ ਨਾਮ ਜਪ ਸਕਦਾ ਹੈ। ਕੋਈ ਮਨੁੱਖ ਇਹ ਮਨੁੱਖੀ ਦਰਜਾ ਐਸਾ ਜਿਹੜਾ ਨਾਮ ਜਪ ਸਕਦਾ, ਕੋਈ ਹੋਰ ਜੀਵ ਨਹੀਂ ਨਾਮ ਜਪ ਸਕਦਾ। ਇਸ ਕਰਕੇ ਸਾਧ ਕਹਿੰਦੇ ਮਾਨਸ ਪਾ ਦੇਹ ਪਾਏ ਪਦ ਹਰ ਭਜ। ਇਹ ਉੱਚਾ ਦਰਜਾ ਕੇਵਲ ਤੇ ਕੇਵਲ ਮਨੁੱਖੀ ਜਨਮ ਨੂੰ ਮਿਲਿਆ ਹੈ ਜਿਹੜਾ ਪਰਮਾਤਮਾ ਦਾ ਭਜਨ ਕਰ ਸਕਦਾ ਹੈ। ਕਹਿੰਦੇ ਇਹਨੂੰ ਅਜਾਈਂ ਨਾ ਗਵਾ, ਇਹ ਨਾਮ ਜਪਣ ਵਾਸਤੇ ਮਿਲਿਆ ਹੈ, ਗੁਰੂ ਦਾ ਨਾਮ ਜਪ। ਪ੍ਰਾਣੀ ਤੂੰ ਆਇਆ ਲਾਹਾ ਲੈਣ ਲੱਗਾ, ਕਿਤਕ ਫਕੜੇ ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਤੈਨੂੰ ਪ੍ਰਾਣੀ ਗੁਰੂ ਦਾ ਨਾਮ ਜਪਣ ਲਈ ਭੇਜਿਆ ਸੀ, ਤੈਨੂੰ ਨਾਮ ਜਪਣ ਲਈ ਭੇਜਿਆ ਸੀ, ਲਾਹਾ ਲੈਣ ਲਈ ਭੇਜਿਆ ਸੀ, ਪਰ ਤੂੰ ਕੰਮਾਂ ਕਾਰਾਂ ਵਿੱਚ ਉਲਝ ਗਿਆ। ਕਹਿੰਦੇ ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਇਹ ਤੇਰੀ ਔਦ ਮੁੱਕਦੀ ਜਾ ਰਹੀ ਹੈ, ਦਿਨੋਂ ਦਿਨ ਦਿਨੋਂ ਦਿਨ ਮੁੱਕਦੀ ਜਾ ਰਹੀ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਕਹਿੰਦੇ ਜਿਹੜਾ ਜਗਤ ਹੈ ਨਾ, ਇੱਕ ਸੁਪਨੇ ਦੀ ਨਿਆਈ ਹੈ। ਜਦੋਂ ਸੁਪਨਾ ਟੁੱਟ ਜਾਂਦਾ ਹੈ ਨਾ, ਸਤਿਗੁਰੂ ਕਹਿੰਦੇ ਦੁਬਾਰੇ ਨਹੀਂ ਲੱਗਦਾ, ਨਾਲ ਜੁੜਦਾ ਨਹੀਂ ਉਹੀ ਸੁਪਨਾ। ਇਸੇ ਤਰ੍ਹਾਂ ਕਹਿੰਦੇ ਇਹ ਜਗਤ ਵੀ, ਇਹ ਸੰਸਾਰ ਵੀ ਇੱਕ ਸੁਪਨੇ ਦੀ ਨਿਆਈ ਹੈ। ਰੇ ਨਰ ਇਹ ਸਾਚੀ ਜੀ ਧਾਰ, ਇਹ ਪੱਕੀ ਕਰ ਲੈ ਜੀ ਵਿੱਚ, ਕਹਿੰਦੇ ਜੀਵਨ ਵਿੱਚ ਇਹਨੂੰ ਜੀਵਨ ਵਿੱਚ ਲਾਗੂ ਕਰ ਲੈ ਕਿ ਜਿਹੜਾ ਸੰਸਾਰ ਹੈ ਇੱਕ ਸੁਪਨੇ ਦੀ ਨਿਆਈ ਹੈ। ਜਦੋਂ ਸੁਪਨਾ ਟੁੱਟ ਜਾਂਦਾ ਦੁਬਾਰੇ ਨਹੀਂ ਜੁੜਦਾ। ਜਿੱਦਣ ਕਹਿੰਦੇ ਤੇਰਾ ਸਮਾਂ ਆ ਗਿਆ, ਤੈਨੂੰ ਇਹ ਮਨੁੱਖਤਾ ਦੀ ਦੁਬਾਰੇ ਨਹੀਂ ਮਿਲਣੀ। ਇਸ ਕਰਕੇ ਤੇਰੇ ਕੋਲ ਹੁਣ ਸਮਾਂ ਹੈ, ਸਵਾਸ ਦਿੱਤੇ ਨੇ, ਸੋਹਣਾ ਸਰੀਰ ਦਿੱਤਾ ਹੈ, ਘਾਲ ਕਰ ਲੈ, ਸੇਵਾ ਕਰ ਲੈ, ਨਾਮ ਜਪ ਲੈ, ਵਾਰ ਵਾਰ ਤੈਨੂੰ ਮਨੁੱਖਤਾ ਦੇਹ ਨਹੀਂ ਮਿਲਣੀ। ਸਤਿਗੁਰੂ ਜੀ ਕਹਿੰਦੇ ਜਿਹਨੇ ਹੁਣ ਨਾਮ ਨਹੀਂ ਨਾ ਜਪਿਆ ਫਿਰ ਭਟਕਦਾ ਹੀ ਰਹਿੰਦਾ ਹੈ।
ਜੂਨਾਂ ਵਿੱਚ ਹੀ ਲੱਗਾ ਰਹਿੰਦਾ ਹੈ, ਕਦੇ ਉਹਦਾ ਪਾਰ ਉਤਾਰਾ ਨਹੀਂ ਹੁੰਦਾ। ਇਸ ਕਰਕੇ ਭਾਈ ਨਾਮ ਜਪੀਏ, ਗੁਰੂ ਵਾਲੇ ਬਣੀਏ, ਗੁਰੂ ਦੀ ਵਡਿਆਈ ਦੇ ਪਾਤਰ ਬਣੀਏ, ਤਾਂ ਜੋ ਸਾਡਾ ਆਇਆ ਸਫਲਾ ਹੋ ਜਾਵੇ। ਗੁਰੂ ਸਾਹਿਬ ਬਖਸ਼ਣਹਾਰ ਨੇ, ਬਖਸ਼ ਲੈਣ, ਨਾਮ ਦੀ ਦਾਤ, ਸਿਮਰਨ ਦੀ ਦਾਤ ਬਖਸ਼ ਦੇਣ, ਸੰਗਤ ਕਰਨ ਦਾ ਸੁਭਾਗ ਸਮਾਂ ਬਖਸ਼ਦੇ ਰਹਿਣ। ਇਸੇ ਤਰ੍ਹਾਂ ਕਿਰਪਾ ਕਰਨ, ਜਿਤਨਾ ਕੁ ਸਮਾਂ ਸਤਿਗੁਰਾਂ ਨੇ ਇਹ ਸਾਨੂੰ ਬਖਸ਼ਿਆ, ਇਹ ਸਮਾਂ ਸਾਡਾ ਦਰ ਪ੍ਰਵਾਨ ਹੋ ਜਾਵੇ। ਆਓ ਸਾਰੇ ਸਿਮਰਨ ਵਿੱਚ ਜੁੜੀਏ ਤਾਂ ਜੋ ਸਾਡਾ ਆਇਆ ਇਹ ਸਫਲਾ ਹੋ ਜਾਵੇ, ਅਸੀਂ ਵੀ ਆਪਣਾ ਲੋਕ ਪਰਲੋਕ ਸੁਹੇਲਾ ਕਰ ਲਈਏ।